ਅੱਜ ਵੀ ਘਰਾਂ ਦੇ ਵਿੱਚ ਸਾਡੇ ਵੱਡੇ ਵਡੇਰੇ ਜਦੋਂ ਕੋਈ ਸਮੱਸਿਆ ਆਉਂਦੀ ਹੈ, ਖਾਸ ਕਰ ਸਰਦੀਆਂ ਦੇ ਵਿੱਚ,
ਬਿਲਕੁਲ,
ਤਾਂ ਸਾਡੀਆਂ ਮਾਤਾਵਾਂ ਕਹਿੰਦੀਆਂ ਨੇ ਕਾੜਾ ਬਣਾ ਕੇ ਪੀ ਲਓ। ਇੱਥੋਂ ਤੱਕ ਕਿ ਮੈਂ ਡੇਅਰੀ ਫਾਰਮ ਦੀ ਜਦੋਂ ਗੱਲ ਕਰਦਾ ਤਾਂ ਬਹੁਤ ਸਾਰੇ ਜਿਹੜੇ ਸਿਆਣੇ ਬਜ਼ੁਰਗ ਨੇ ਡੇਅਰੀ ਫਾਰਮ ਦੇ ਵਿੱਚ ਪਸ਼ੂਆਂ ਨੂੰ ਵੀ ਕਾੜਾ ਬਣਾ ਕੇ ਦਿੰਦੇ ਨੇ। ਇਹ ਕਾੜੇ ਜਿਹੜਾ ਕੰਸੈਪਟ ਹੈ, ਆਪ ਮੁਹਾਰੇ ਕੋਈ ਕੁਦਰਤੀ ਵਿਧੀ ਬਣੀ ਜਾਂ ਐਚ.ਐਸ. ਬਾਵਾ ਨੇ ਖੁਦ ਵੀ ਸੋਚਿਆ ਵੀ ਇਹ ਕਾੜੇ ਨਾਲ ਇਹ ਚੀਜ਼ਾਂ ਕਰਨੀਆਂ ਨੇਗੀਆਂ?
ਇਹ ਭਾਜੀ ਆਪਾਂ ਆਯੁਰਵੈਦਿਕ ਦਾ ਨਾ 25, 30, 32, 33 ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ, ਹਨਾ।
ਜੀ।
ਕੁਦਰਤ ਜਦੋਂ ਸਮਾਂ ਬਦਲਦੀ ਆ, ਵਕਤ ਬਦਲਦੀ ਆ, ਬੰਦੇ ਨੂੰ ਪਤਾ ਨਹੀਂ ਲੱਗਦਾ।
ਜੀ।
ਇਹਦੇ ਪਿੱਛੇ ਬੜਾ ਵੱਡਾ ਰਾਜ ਆ ਕਿ ਜਦੋਂ ਮੈਂ ਇਹ ਤੋਂ ਪਹਿਲਾਂ ਨਾ ਫਾਰਮੇਸੀ ਖੋਲ੍ਹੀ ਸੀਗੀ।
ਜੀ।
ਵੈਦ ਹਰਵੰਸ਼ੀ ਫਾਰਮੇਸੀ, ਉਹ 'ਚ ਅਸੀਂ 8-9 ਪ੍ਰੋਡਕਟ ਬਣਾਏ ਸੀਗੇ। ਉਹ 'ਚ ਅਸੀਂ ਇੰਨੇ ਕੁ ਬੁਰੀ ਤਰ੍ਹਾਂ ਫਸ ਗਏ ਵੀ ਬਸ ਉਹੋ ਜਿਹਾ ਮਾੜਾ ਟਾਈਮ ਰੱਬ ਕਦੇ ਕਿਸੇ ਤੇ ਲਿਆਵੇ ਹੀ ਨਾ।
ਜੀ।
ਇੰਨੇ ਵੀ ਜਾਣੀ ਕਿ ਬੁਰੀ ਤਰ੍ਹਾਂ ਫਸ ਗਏ ਸੀ ਅਸੀਂ।
ਫਸ ਗਏ ਮਤਲਬ?
ਪੇਮੈਂਟਾਂ ਫਸ ਗਈਆਂ, ਲੋਕ ਪੈਸੇ ਨਹੀਂ ਦਿੰਦੇ ਜੀ ਮੈਡੀਕਲ ਸਟੋਰਾਂ ਵਾਲੇ।
ਤੁਸੀਂ ਅੱਗੇ ਪ੍ਰੋਡਕਟ ਹੋਲਸੇਲ 'ਚ ਦਿੱਤੇ ਲੋਕਾਂ ਨੂੰ?
ਹਾਂ, ਹਰ ਜਗ੍ਹਾ ਤੇ ਸਾਡਾ ਮਾਲ ਪਿਆ ਅੱਜ ਵੀ ਪੰਜਾਬ 'ਚ। ਉਹਦੇ ਵਿੱਚ ਇੰਨੇ ਬੁਰੀ ਤਰ੍ਹਾਂ ਫਸ ਗਏ, ਜਾਣੀ ਕਿ ਦਵਾਖਾਨਾ ਤਾਂ ਚੱਲਦਾ ਹੀ ਸੀਗਾ। ਸਮਾਂ ਉਧਰ ਚਲਿਆ ਗਿਆ, ਸਮਾਂ ਦੁਕਾਨ ਤੇ ਘਟ ਗਿਆ, ਵੀ ਸਮਝ ਲਓ ਐਂਡ ਹੀ ਹੋ ਗਿਆ। ਜਾਣੀ ਕਿ ਇਹ ਹਾਲ ਹੋ ਗਿਆ। ਮੈਂ ਇੱਕ ਦਿਨ ਪਰਮਾਤਮਾ ਨੂੰ ਕਿਹਾ ਵੀ ਮੈਂ ਸਭ ਪਾਸੇ ਅੱਕ ਗਿਆ, ਵੀ ਹੁਣ ਮੈਂ ਆਪਣੇ ਦਿਮਾਗ ਨਾਲ ਨਾ ਚੱਲਾਂ, ਵੀ ਜਿਵੇਂ ਪਰਮਾਤਮਾ ਦੀ ਮਨਜ਼ੂਰੀ ਹੋਵੇ ਉਵੇਂ ਹੀ ਚੱਲ ਹੋਵੇ, ਵੀ ਮੇਰੇ ਦਿਮਾਗ ਨਾ ਚੱਲੇ। ਉਹ ਥੋੜ੍ਹੇ ਜਿਹੇ ਚਿਰ ਬਾਅਦ ਅਸੀਂ ਕਈ ਵੈਦਾਂ ਨੂੰ ਦੇਖਿਆ, ਵੱਡੇ ਨੇ, ਰਿਸਪੈਕਟ ਯੋਗ ਨੇ, ਭਰਾ ਨੇ ਸਾਡੇ, ਹਨਾ। ਜਦੋਂ ਉਹਨਾਂ ਨੂੰ ਦੇਖਿਆ ਸੀ, ਉਹਨਾਂ ਨੂੰ ਦੇਖ ਕੇ ਅਸੀਂ ਫੇਸਬੁੱਕ ਤੇ, ਯੂਟਿਊਬ ਤੇ ਸ਼ੁਰੂ ਕਰ ਲਿਆ ਕੰਮ, ਜਿਵੇਂ ਅਨਟ੍ਰੇਨਡ ਬੰਦਾ ਕਰਦਾ ਹੁੰਦਾ ਹੈ ਨਾ। ਇੱਕ ਕੁਦਰਤੀ ਨਾ ਮੇਰਾ ਯਾਰ ਦੋਸਤ ਸੀਗਾ, ਉਹਦੀ ਡੈਥ ਹੋ ਗਈ ਸੀ, ਉਹਦਾ ਬੇਟਾ ਕਿਸੇ ਚੈਨਲ ਤੇ ਐਡੀਟਿੰਗ ਵਗੈਰਾ ਕਰਦਾ ਸੀਗਾ। ਉਹ ਮਿਲ ਗਿਆ, ਉਹ ਕਹਿੰਦਾ, "ਚਾਚਾ ਤੂੰ ਬੇਫਿਕਰ ਰਹਿ, ਤੇਰੀਆਂ ਤੂੰ ਬਸ ਵੀਡੀਓ ਬਣਾ ਕੇ ਭੇਜੀ ਚੱਲ, ਮੈਂ ਪਾਈ ਜਾਊਂਗਾ।"
ਜੀ।
ਉਹ ਅਸੀਂ ਉਹ ਪਾਉਣ ਲੱਗ ਗਏ। ਉਦੋਂ ਬਾਅਦ ਜਦੋਂ ਉਹ ਪਾਉਂਦੇ ਪਾਉਂਦੇ ਜੀ ਚੈਨਲ ਫੜ ਲਿਆ ਕੋਈ, ਜਦੋਂ ਥੋੜ੍ਹੀ ਜਿਹੀ ਫਿਰ ਚੈਨਲਾਂ ਦੀ ਸਮਝ ਆਉਣ ਲੱਗ ਜਾਂਦੀ ਹੈ ਨਾ ਬੰਦੇ ਨੂੰ, ਫਿਰ ਅਸੀਂ ਉਹ ਚੈਨਲ ਚੱਕੇ ਜਿਹੜੇ ਚੱਲਦੇ ਨੇ। ਫਿਰ ਸਾਰਿਆਂ ਨਾਲੋਂ ਵਧੀਆ ਸਾਨੂੰ ਪੰਜਾਬੀ ਨੰਬਰ 1 ਜਿਹੜਾ ਚੈਨਲ ਆ ਹਨਾ, ਉਹ ਭਾਜੀ ਇੰਗਲੈਂਡ ਬੈਠੇ ਆ। ਉਹ ਬੰਦੇ ਨੇ ਆਪਣਾ ਹੁਣ ਤੱਕ ਵੀ ਸਾਥ ਹੀ ਦੇ ਰਿਹਾ ਉਹ।
ਜੀ।